ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ। ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ।
ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ। ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ।
ਓ ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਤੇਰੇ ਪਿਆਰੇ ਵੀ ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ।
ਸੋ ਪਿਆਰੀ ਸਾਧ ਸੰਗਤ ਜੀ, ਲਾਹੌਰ ਦੇ ਰਹਿਣ ਵਾਲਾ ਬੁੱਧੂ ਸੇਠ, ਉਹਨੇ ਆਵਾ ਪਾਇਆ ਹੋਇਆ ਸੀ। ਬੁੱਧੂ ਸੇਠ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਘਰ ਬੁਲਾਇਆ ਤੇ ਆਖਿਆ ਕਿ ਸੱਚੇ ਪਾਤਸ਼ਾਹ, ਮੇਰੇ ਘਰ ਆਵੋ, ਮੇਰੇ ਘਰ ਆ ਕੇ ਆਵੇ ਦੀ ਅਰਦਾਸ ਕਰੋ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਅੱਗੇ ਅਰਜ਼ ਗੁਜ਼ਾਰੀ ਪੀਰ ਬੁੱਧੂ ਸ਼ਾਹ ਸੇਠ ਨੇ। ਸੋ ਪਿਆਰੀ ਸਾਧ ਸੰਗਤ ਜੀ, ਅਰਦਾਸ ਇਹ ਕਰਵਾਈ ਕਿ ਮੇਰਾ ਆਵਾ ਪੱਕ ਜਾਵੇ। ਪਰ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰੂ ਅਰਜਨ ਦੇਵ ਜੀ ਅਰਦਾਸ ਕਰਨ ਲੱਗੇ ਤਾਂ ਗੁਰੂ ਅਰਜਨ ਦੇਵ ਜੀ ਨੂੰ ਆਵਾਜ਼ ਆਈ ਕਿ ਆਵਾ ਇਹਦਾ ਕੱਚਾ ਰਹਿਣਾ ਵਾ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਵਾਜ਼ ਆਈ ਕਿ ਆਵਾ ਆਵਾ ਕੱਚਾ ਰਹਿਣਾ ਵਾ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੁੱਧੂ ਸੇਠ ਕੋਲੋਂ ਪੁੱਛਿਆ ਕਿ ਮੇਰੇ ਤੋਂ ਪਹਿਲਾਂ ਕੋਈ ਇੱਥੇ ਆਇਆ ਸੀ? ਸੋ ਪਿਆਰੀ ਸਾਧ ਸੰਗਤ ਜੀ, ਬੁੱਧੂ ਸ਼ਾਹ ਨੇ ਆਖਿਆ, ਧੰਨ ਧੰਨ ਸ੍ਰੀ ਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਆਖਿਆ ਕਿ ਮਹਾਰਾਜ, ਤੁਹਾਡੇ ਤੋਂ ਪਹਿਲਾਂ ਭਾਈ ਕਮਲੀਆ ਜੀ ਇੱਥੇ ਆਏ ਸਨ। ਤਾਂ ਗੁਰੂ ਅਰਜਨ ਦੇਵ ਜੀ ਨੇ ਆਖਿਆ, ਭਾਈ ਕਮਲੀਏ ਨੂੰ ਬੁਲਾਓ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ ਜੀ, ਤਦ ਬੁੱਧੂ ਸੇਠ ਨੇ ਭਾਈ ਕਮਲੀਏ ਨੂੰ ਬੁਲਾਇਆ। ਤਾਂ ਪਿਆਰੀ ਸਾਧ ਸੰਗਤ ਜੀ, ਕਮਲੀਏ ਨੇ ਗੁਰੂ ਜੀ ਅੱਗੇ ਮੱਥਾ ਟੇਕ ਕੇ ਬੈਠ ਗਿਆ ਤੇ ਗੁਰੂ ਜੀ ਨੇ ਆਖਿਆ, ਭਾਈ ਕਮਲੀਆ, ਤੂੰ ਇਹਨੂੰ ਸ਼ਰਾਪ ਕਾਹਤੋਂ ਦਿੱਤ ਲਾਇਆ? ਸੋ ਪਿਆਰੀ ਸਾਧ ਸੰਗਤ ਜੀ, ਭਾਈ ਕਮਲੀਆ ਜੀ ਨੇ ਗੁਰੂ ਜੀ ਅੱਗੇ ਮਾਫੀ ਮੰਗੀ। ਤਾਂ ਪਿਆਰੀ ਸਾਧ ਸੰਗਤ ਜੀ, ਭਾਈ ਕਮਲੀਆ ਜੀ ਨੇ ਆਖਿਆ, ਬੁੱਧੂ ਸੇਠ, ਆਵਾ ਤੇਰਾ ਕੱਚਾ ਰਹਿਣ ਤੇ ਵੀ ਇੱਟਾਂ ਤੇਰੀਆਂ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਬੁੱਧੂ ਸੇਠ ਕੋਲ ਖੱਤਰੀਆ ਇੱਟਾਂ ਲੈਣ ਆਇਆ। ਬੁੱਧੂ ਸੇਠ ਨੇ ਆਖਿਆ ਕਿ ਮੇਰੀਆਂ ਇੱਟਾਂ ਕੱਚੀਆਂ ਹਨ, ਮੇਰਾ ਆਵਾ ਕੱਚਾ ਹੈ। ਤੇ ਖੱਤਰੀਆ ਨੇ ਆਖਿਆ, ਮੈਨੂੰ ਕੱਚੀਆਂ ਇੱਟਾਂ ਦੇ ਦੇ, ਪੱਕਿਆਂ ਦੇ ਭਾਅ ਦੇ ਦਿਓ ਮੈਨੂੰ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਤਦ ਵੀ ਬੁੱਧੂ ਸੇਠ ਕੋਲੋਂ ਖੱਤਰੀਏ ਖੱਤਰੀਏ ਨੇ ਪੱਕਿਆਂ ਦੇ ਭਾਅ ਇੱਟਾਂ ਲੈ ਕੇ ਚਲਾ ਗਿਆ। ਆਖੋ ਸੰਗਤ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਕਮਲੀਏ ਵਿੱਚ ਗੁਰੂ ਅਰਜਨ ਦੇਵ ਜੀ ਨੇ ਵਾਸਾ ਕੀਤਾ ਹੋਇਆ ਸੀ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਕੋਈ ਵੀ ਸੇਵਾਦਾਰ ਕੋਈ ਸ਼ਰਾਪ ਦਿੰਦਾ, ਪਿਆਰੀ ਸਾਧ ਸੰਗਤ ਜੀ, ਇਹ ਗੁਰੂ ਵਿੱਚ ਵਸ ਕੇ ਫੇਰ ਹੀ ਜਿਹੜਾ ਸ਼ਰਾਪ ਦਿੱਤਾ ਜਾਂਦਾ। ਪਿਆਰੀ ਸਾਧ ਸੰਗਤ ਜੀ, ਇਹ ਉੱਤੋਂ ਅਕਾਲ ਪੁਰਖ ਤੋਂ ਹੁਕਮ ਆਉਂਦਾ, ਫੇਰ ਹੀ ਇਹ ਸ਼ਰਾਪ ਹੁੰਦੇ ਆ। ਪਿਆਰੀ ਸਾਧ ਸੰਗਤ ਜੀ, ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਓ ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ, ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ, ਵਾ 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 ਵੀ ਪੱਕਿਆਂ ਦੇ ਭਾਅ ਵਿਕ ਜੂ।
ਵਾ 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 ਜੀ ਪੱਕਿਆਂ ਦੇ ਭਾਅ ਵਿਕ ਜੂ। ਵਾ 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 ਜੀ ਪੱਕਿਆਂ ਦੇ ਭਾਅ ਵਿਕ ਜੂ।
ਓ ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ, ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ। ਮੇਰੇ ਪਿਆਰੇ ਜੀ ਪੱਕਿਆਂ ਦੇ ਭਾਅ ਵਿਕ ਜੂ।
ਓ ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।